ਪਹਿਲੇ ਤਾਂ ਤੀਆਂ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੀਆਂ ਦਾ ਤਿਉਹਾਰ ਸਭ ਦਾ ਸਾਂਝਾ ਤਿਉਹਾਰ ਹੈ ਔਰ ਅੱਜ ਦੇ ਦਿਨ ਧੀਆਂ ਤੀਆਂ ਦੇ ਤਿਉਹਾਰ ਤੇ ਸਾਰੀਆਂ ਮੇਰੀਆਂ ਭੈਣਾਂ ਸਿਰਫ ਮੋਗਾ ਸ਼ਹਿਰ ਦੀਆਂ ਨਹੀਂ, ਪਿੰਡਾਂ ਥਾਵਾਂ ਤੋਂ ਵੀ ਆਈਆਂ ਨੇ। ਕੋਈ ਨਿਹਾਲ ਸਿੰਘ ਵਾਲਾ ਤੋਂ, ਕੋਈ ਬੁੱਗੀਪੁਰਾ ਤੋਂ ਤੇ ਕੋਈ ਦੁੰਨੇਕੇ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਅੱਜ ਇਕੱਠੀਆਂ ਹੋਈਆਂ। ਅੱਜ ਪੂਰਾ ਮੇਲਾ ਲੱਗਿਆ ਹੋਇਆ ਹੈਗਾ। ਅਸੀਂ ਜੋ ਸੋਚਿਆ ਨਹੀਂ ਸੀ ਕਿ ਇੰਨਾ ਇਕੱਠ ਹੋਗਾ, ਪਰ ਅਸੀਂ ਪਿਛਲੇ ਅੱਠ ਸਾਲ ਤੋਂ ਇਹ ਯਾਨੀ ਅੱਠਵਾਂ ਇਹ ਤੀਆਂ ਦਾ ਤਿਉਹਾਰ ਹੈ। ਅਸੀਂ ਬਹੁਤ ਸੇ ਧਾਰਮਿਕ ਸਮਾਗਮ ਕਰਦੇ ਆਂਗੇ ਔਰ ਯੋਗਾ ਦੇ ਕੈਂਪ ਲਗਾਉਂਦੇ ਆਂਗੇ। ਸਾਡਾ ਜਿਹੜਾ ਮਕਸਦ ਹੈ ਉਹ ਹੈ ਫਿਟ, ਯਾਨੀ ਔਰਤਾਂ ਨੂੰ ਸਵਸਥ ਕਰਨਾ ਔਰ ਸਿਰਫ ਸਰੀਰਕ ਸਵਸਥ ਨਹੀਂ ਅਸੀਂ ਸਮਝਦੇ, ਮੈਂਟਲੀ ਵੀ ਉਹਨਾਂ ਨੂੰ ਸਵਸਥ ਕਰਨਾ ਚਾਹੁੰਦੇ ਆਂਗੇ। ਇਸ ਕਰਕੇ ਉਹਨਾਂ ਨੂੰ ਖੁਸ਼ੀ ਦੇ ਸਕੀਏ, ਉਹਨਾਂ ਨੂੰ ਇੰਜੋਏ ਕਰਾ ਸਕੀਏ। ਥੋੜ੍ਹੇ ਜਿਹੇ ਜਿਹੜੇ ਉਹ ਦੁੱਖ ਕਸ਼ਟ ਉਹਨਾਂ ਦੇ ਮਨਾਂ ਦੇ ਵਿੱਚ ਗੱਲਾਂ ਚੱਲਦੀਆਂ, ਪਰੇਸ਼ਾਨੀਆਂ ਚੱਲਦੀਆਂ, ਜਾਂ ਘਰ ਗ੍ਰਹਿਸਥੀ ਨੂੰ ਲੈ ਕੇ ਕਹੀਏ ਜਾਂ ਫਾਈਨੈਂਸ਼ਲੀ ਕਹੀਏ, ਉਹ ਇਹ ਸਾਰਾ ਕੁਝ ਭੁੱਲ ਕੇ ਖੁੱਲ੍ਹ ਕੇ ਇੰਜੋਏ ਕਰ ਸਕਣ, ਮਸਤੀ ਕਰ ਸਕਣ, ਨੱਚ ਸਕਣ। ਇਸ ਕਰਕੇ ਇਹ ਤੀਆਂ ਅਸੀਂ ਲਾਉਂਦੇ ਆਂਗੇ ਹਰ ਸਾਲ।